ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਏ ਅਨੇਕ ਭਗਤ ਜਿਨ੍ਹਾਂ ਵਿੱਚੋਂ ਸ਼੍ਰੀ ਜੈਦੇਵ ਜੀ ਮਹਾਰਾਜ ਦਾ ਆਪਣਾ ਇੱਕ ਖਾਸ ਸਥਾਨ ਹੈ। ਅਨੰਤ ਭਗਤਾਂ ਦੀ ਬਾਣੀ ਅਨੰਤ ਭਾਸ਼ਾਵਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਕਿਉਂਕਿ ਭਗਤ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਨਾਲ ਸੰਬੰਧ ਰੱਖਦੇ ਸਨ। ਸ਼੍ਰੀ ਜੈਦੇਵ ਜੀ ਮਹਾਰਾਜ बंगाल ਦੇ ਕੇਂਦਰੀ ਨਾਮਕ ਪਿੰਡ ਵਿੱਚ ਜਨਮੇ ਜ਼ਿਲ੍ਹਾ ਭੀਮ ਬੇਰੂਸੀ ਔਰ ਆਪ ਥੇਟ ਬੰਗਲਾ ਭਾਸ਼ਾ ਦੇ ਵਿੱਚ ਹੀ ਮਾਹਿਰ ਸਨ ਵਿਦਿਆ ਆਪਨੇ ਸੰਸਕਾਰ ਚੋਂ ਕੇ ਬ੍ਰਾਹਮਣਾ ਦੇ ਸੰਸਕ੍ਰਿਤ ਦੀ ਹਾਸਲ ਕੀਤੀ ਔਰ ਸੰਸਕ੍ਰਿਤ ਦੇ ਮਹਾਨ ਪੰਡਿਤ ਬਣੇ ਸਮਸ ਦੇਸ਼ ਤੇਜ ਆਪਨੇ ਭਗਤੀ ਭਾਵ ਦੀਆਂ ਲਹਿਰਾਂ ਛੜੀਆਂ ਆਪ ਗ੍ਰਸਤੀ ਸਨ ਆਪ ਦੀ ਪਤਨੀ ਦਾ ਨਾਮ ਪਦਮਾवती ਸੀ ਸਮਸ ਤੀਰਥਾਂ ਤੇ ਰਟਨ ਕਰਦੇ ਹਾਂ ਪ੍ਰਭੂ ਭਗਤੀ ਦੇ ਗੀਤ ਗਾਉਂਦੇ ਹਾਂ ਲੋਕਾਈ ਨੂੰ ਰੱਬ ਨਾਲ ਜੋੜਦੇ ਰਹੇ ਕਿਉਂਕਿ ਆਗ ਬੰਗਾਲ ਦੇ ਵਸਨੀਕ ਸਨ ਤੇ ਬੰਗਾਲ ਦੇ ਲੋਕੀ ਗੀਤ ਸੰਗੀਤ ਨਾਲ ਬਹੁਤ ਪਿਆਰ ਰੱਖਦੇ ਨੇ ਵਿਰਾਸਤ ਚ ਮਿਲਿਆ ਸੀ ਗੀਤ ਤੇ ਸੰਗੀਤ ਆਪ ਦਾ ਇੱਕ ਮਹਾਨ ਗ੍ਰੰਥ ਹੈ ਜਿਸ ਗ੍ਰੰਥ ਦਾ ਨਾਮ ਵੀ ਹੈ ਗੀਤ ਗੋਵਿੰਦ ਕਹਿੰਦੇ ਨੇ ਕਿ ਰੋਜ਼ ਉੱਠ ਕੇ ਗੀਤ ਗੋਵਿੰਦ ਦੀ ਛੰਦਾ ਬੰਦੀ ਕਰਨੀ ਲਿਖਣਾ ਇਹ ਆਪ ਦਾ ਰੋਜ਼ ਮਰਰਾ ਦਾ ਕਰਮ ਬਣ ਚੁੱਕਿਆ ਸੀ ਇਸ ਗ੍ਰੰਥ ਨੂੰ ਆਪ ਨੇ ਲਿਖਿਆ ਹੈ ਮਹਾਰਾਸ਼ਟਰ ਦੇ ਸ਼ਹਿਰ ਪੰਡਰਪੁਰ ਦੇ ਵਿੱਚ ਕਹਿੰਦੇ ਨੇ ਇੱਕ ਦਿਨ ਐਸਾ ਹੋਇਆ ਜਦ ਗ੍ਰੰਥ ਸੰਪੂਰਨ ਹੋਣ ਕੇ ਆਇਆ ਤਾਂ ਆਪ ਦੀ ਲਿਖਣ ਸ਼ਕਤੀ ਕੁੰਧ ਹੋਂਦੀ ਗਈ ਜਦ ਕੇ ਪੰਡਰਪੁਰ ਦੇ ਮਹਾਰਾਜਾ ਨੇ ਆਲੇ ਦੁਆਲੇ ਦੀ तमाम ਸੰਤਾਨੀ ਭਗਤ ਪ੍ਰੇਮੀਆਂ ਨੂੰ ਇਹ ਕੈਲਾਹ ਦੇ ਜਾਸਿ ਕਿ ਪੂਰਨਮਾਸੀ ਵਾਲੇ ਦਿਨ ਵਿਠਲ ਦੇ ਮੰਦਰ ਦੇ ਵਿੱਚ ਗੀਤ ਗੋਵਿੰਦ ਨਾਮ ਦੇ ਗ੍ਰੰਥ ਦਾ ਪ੍ਰਕਾਸ਼ ਹੋਵੇਗਾ ਔਰ ਇਸ ਦੇ ਗੀਤ ਜੋ ਭਗਤੀ ਰਸ ਨਾਲ ਭਰੇ ਹੋਏ ਨੇ ਸੰਗਤਾਂ ਨੂੰ ਭਗਵਤ ਪ੍ਰੇਮੀਆ ਨੂੰ ਸੁਣਾਏ ਜਾਣਗੇ ਪੂਰਨਮਾਸੀ ਵਿੱਚ ਸਿਰਫ 2 ਦਿਨ ਰਹਿ ਗਏ ਗੀਤ ਗੋਵਿੰਦ ਦੇਵੀ ਸਿਰਫ 2 ਛੰਦ ਰਹੇਗਾ لیکن اج سارا دن محنت کر کے اپ لکھن دی کوشش کردے رہے لیکن جے دی دی دماغ دے وچوں کوئی گیت دی لائن نہ آئی تے قلم لکھن وچ اسمرت ہوئی بھائی صاحب بھائی گروदास جی اس پر سنگ نو اپنے پونی وچ انج قلم بند کر دے نے પ્રેમ بھگت جے دیو کر गीत गोविंद सहज धुन गावे लीला चलत बखान दा अंतर जामी ठाकुर भावे पर अखड़ इक नावड़ो बन पुस्तक सँदे आ कर आवे रोज नित्य प्रति अमृत वेले उठ के ग्रंथ नो लाल ले जांदे सन नदी तट ते स्नान करण तो बाद अपने रोजमर्रा दे नित नेम तो फारग हो के ਲਿਖਦੇ ਸਨ ਔਰ ਜਦ ਕਾਫੀ ਲਿਖ ਲੈਂਦੇ ਸਨ ਤੇ ਜਦ ਥੱਕ ਜਾਂਦੇ ਸਨ ਤਾਂ ਆਪ ਇਸਕੀਤ ਗੋਵਿੰਦ ਨਾਮ ਗ੍ਰੰਥ ਨੂੰ ਸਿਰ ਤੇ ਚੁੱਕ ਕੇ ਕਰ ਲਿਆਉਂਦੇ ਸਨ ਔਰ ਰੋਜ਼ਮਰਾਂ ਦੇ ਕਰਮ ਦੇ ਵਿੱਚ مشہول ਹੁੰਦੇ ਸਨ ਲੇਕਿਨ ਅੱਜ ਮਿਰਾਸ਼ ਲੋਟੇ ਅੱਜ ਪੰਤੀ ਨਹੀਂ ਬਣੀ ਗੀਤ ਗੋਵਿੰਦ ਨੂੰ ਸੰਪੂਰਨ ਕਰਨਾ ਹੈ ਪਰ ਦਿਨ ਵੀ ਸਿਰਫ ਇੱਕ ਰਹਿ ਗਿਆ ਹੈ ਔਰ ਗੀਤ ਗੋਵਿੰਦ ਵਿੱਚ ਸਿਰਫ ਇੱਕ ਦੋ ਪੰਕਤੀਆਂ ਹੀ ਰਹਿ ਗਈਆਂ ਨੇ ਜੋ ਸ਼੍ਰੀ ਜੈਦੇਵ ਦੇ ਦਿਮਾਗ ਵਿੱਚ ਉਭਰਦੀਆਂ ਨਹੀਂ ਔਰ ਕਲਮ ਲਿਖਣ ਵਿੱਚ ਅਸਮਰਥ ਹੈ ਐਸੀ ਇਹ ਕੋਈ ਗੈਬੀ ਲੀਲਾ ਵਰਤੀ ਨਿਰਾਸ਼ ਹੋ ਕੇ ਜਦ ਘਰ ਲੋਟੇ ਤਾਂ ਆਪਨੇ ਪਤੀ ਵਰਤਾ ਸੁਪਤਨੀ ਪਦਮਾਭੂਤੀ ਨੇ ਪੁੱਛਿਆ ਕਾਰਨ ਤਾਂ ਜਦ ਸਾਰਾ ਕਾਰਨ ਦੱਸਿਆ ਤਾਂ ਪਤੀ ਦੇ ਦੁੱਖ ਦੇ ਵਿੱਚ ਪਤਨੀ ਵੀ ਸ਼ਾਮਲ ਹੋਈ ਔਰ ਇਹ ਹਕੀਕਤ ਹੈ ਜਦ ਕੋਈ ਮਹਾਨ ਦਾਰਸ਼ਨਿਕ ਮਹਾਨ ਕਵੀ ਕਿਸੇ ਉਲਝਣ ਦੇ ਵਿੱਚ ਫਸਦਾ ਹੈ ਔਰ ਉਸ ਤੋਂ ਕਿਸੇ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਯਾ ਉਸ ਦੇ ਦਿਮਾਗ ਦੇ ਚੋਂ ਗੀਤ ਦੀਆਂ ਲਹਿਰਾਂ ਨਹੀਂ ਨਿਕਲਦੀਆਂ ਤਾਂ ਜਿਹੜੀਆਂ ਉਸ ਵਕਤ ਪੀੜਾ ਤੇ ਤਕਲੀਫ ਦਰਦ ਉਸ ਦੇ ਹਿਰਦੇ ਵਿੱਚ ਪੈਦਾ ਹੁੰਦਾ ਹੈ ਕਿ ਉਹ ਕਹੀ ਜਾਣਦਾ ਹੈ ਇਹ ਉਹ ਹੀ ਦਾਰਸ਼ਨਿਕ ਹੀ ਜਾਣਦਾ ਹੈ ਤੋਂ ਕਾਫੀ ਦੁਖੀ ਤੇ ਚਿੰਤਾ ਤਰਮਨ ਨਾਲ ਰਾਤ ਨੂੰ ਸੌਂਦਾ ਅੱਜ ਜੈਸੇ ਸਵੇਰੇ ਉੱਠੇ ਤੇ ਆਪ ਨੇ ਰੋਜ਼ਮਰਰਾ ਦੇ ਕਰਮ ਦੇ ਮੁਤਾਬਕ ਗ੍ਰੰਥ ਚੁਕਿਆ ਪਰ ਪਤਨੀ ਨੇ ਆਖਿਆ ਨਹੀਂ ਤੁਸੀਂ ਪਹਿਲੇ ਜਾ ਨਦੀ ਤਟ ਤੇ ਇਸ਼ਨਾਨ ਕਰੋ ਰੋਜ਼ ਮਰ ਰਹ ਦੇ ਬ੍ਰਾਹਮਣ ਦੇ ਜਿਹੜੇ ਕਰਮ ਨੇ ਉਹਨੂੰ ਨਿਭਾਓ ਪ੍ਰਭੂ ਭਗਤੀ ਕਰੋ ਨਿਤਨੇਮ ਕਰੋ ਫਿਰ ਇਸ ਗ੍ਰੰਥ ਨੂੰ ਲਿਖਣ ਦੀ ਕੋਸ਼ਿਸ਼ ਕਰੋ ਉਹ ਗੈਬੀ ਸ਼ਕਤੀ ਰੱਖਣ ਵਾਲੇ ਪਰੀਪੂਰਨ ਪ੍ਰਮਾਤਮਾ ਆਪ ਬਖਸ਼ਿਸ਼ ਕਰਨਗੇ ਆਪ ਰਹਿਮਤ ਕਰਨਗੇ ਕਹਿੰਦੇ ਨੇ ਪਤਨੀ ਦੀ ਇਹ ਗੱਲ ਮੰਨ ਚਿੰਤਾਤੁਰ ਮਨ ਦੇ ਨਾਲ શ્રી ਜੈਦੇਵ ਨਦੀ ਤਟ ਦੀ ਤਰਫ ਜਾ ਰਹੇ ਨੇ ਸੋਚਦੇ ਹੋਇਆ ਕਿ ਕੋਈ ਲਾਇਨ ਕੋਈ ਪੰਕਤੀ ਦਿਮਾਗ ਦੇ ਚੋਂ ਉੱਭਰੇ ਪਰ ਕੁਝ ਉਭਰਦੀ ਦਿਖਾਈ ਨਹੀਂ ਦੇਂਦੀ ਅੱਜ ਫਿਰਦਾ ਐਸਾ ਅਮਾਵਸ ਦੀ ਰਾਤ ਬਣਿਆ ਆਇਆ ਹੈ ਜਿਹਦੇ ਚ ਕੋਈ ਚਮਕਦਾ ਹੋਇਆ ਮਾਮੂਲੀ ਜਿਹਾ ਤਾਰਾ ਵੀ ਨਹੀਂ ਸਿਆਰਾ ਵੀ ਨਹੀਂ ਕਹਿੰਦੇ ਨੇ ਇਧਰ ਜੈਦੇ ਹੋ ਰੁਕਸਤ ਹੋਏ ਨਦੀ ਠੜਦੀ ਤਰਫ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਣ ਨਿਧਾਨ ਘਰ ਆਏ ਕੇ ਭਗਤ ਰੂਪ ਲਿਖ ਲੇਖ ਬਣਾਵੇ ਜੈਦੇਵ ਦਾਈ ਕੋਈ ਰੂਪ ਧਾਰਨ ਕਰਕੇ ਜੈਦੇਵ ਦੇ ਘਰ ਆਇਆ ਤੇ ਗੀਤ ਗੋਵਿੰਦੀਆਂ ਦੋ ਪੰਕਤੀਆਂ ਲਿਖ ਦਿੱਤੀਆਂ ਸੁਨੇਰੀ ਸਿਆਹੀ ਦੇ ਚ ਲਿਖੀਆਂ ਜਦ ਕੇ ਸਾਰਾ ਗ੍ਰੰਥ ਕਾਲੀ ਸਿਆਹੀ ਦੇ ਚ ਲਿਖਿਆ ਲਿਖਦੇ ਹੋਇਆ ਜਦ ਪਦਮਾਵਤੀ ਨੇ ਵੇਖ ਲਿਆ ਤਾਂ ਉਹ ਭੱਜੀ ਹੋਈ ਆਈ ਤੇ ਕਹਿਣ ਲੱਗੀ ਰਸਤੇ 'ਚ ਹੀ ਵਾਪਸ ਆ ਗਏ ਇਸ਼ਨਾਨ ਨਹੀਂ ਕੀਤਾ ਨਿਤਨੇਮ ਨਹੀਂ ਕੀਤਾ ਬੰਦਗੀ ਨਹੀਂ ਕੀਤੀ ਤਾਂ ਜੈਦੇ ਜੋ ਵਾਸਤਵਿਕ ਗੁਣ નિਧਾਨ ਪ੍ਰਭੂ ਆਪ ਸੰ ਕਹਿ ਲਗੇ ਪੰਕਤੀ ਖੁਰ ਗਈ ਸੀ ਲੇਖਣ ਲਈ ਵਾਪਸ ਆ ਗਿਆ ਗ੍ਰੰਥ ਸੰਪੂਰਨ ਹੋ ਗਿਆ ग्रंथ मुकम्मल हो गया गीत गोविंद संपूर्ण करके अलॉप हो गई ए अगमई शक्ति पद्मावती भोजन बनाने चले इन इतनी देर में श्री जयदेव जी महाराज नदी तट तो स्नान करके वापस आए गोविंद गोविंद दी धुन गीत अलप रहे हैं घर में प्रवेश होंदिया की देख देने हैं ਤਨੇ ਭੋਜਨ ਛਕ ਰਹੀ ਹੈ ਤੇ ਜੈਦੇਵ ਕਹਿੰਦੇ ਨੇ ਮੈਂ ਬ੍ਰਾਹਮਣ ਹੋ ਕੇ ਕੁਝ ਦਿਨ ਨਿਤ ਦੇ ਕਰਮ ਭੁੱਲ ਗਿਆ ਸੀ ਪਰ ਤੂੰ ਵੀ ਭੁੱਲ ਗਈ ਮੈਨੂੰ ਖਿਲਾ ਕੇ ਹੀ ਪੁਖਾਂਦੀ ਆਉਂਦੀ ਸੀ ਅੱਜ ਕੀ ਹੋ ਗਈ ਬਹੁਤ ਭੁੱਖ ਲੱਗੀ ਕਹਿਣ ਲੱਗੇ ਨਹੀਂ ਤੁਸੀਂ ਗ੍ਰੰਥ ਸੰਪੂਰਨ ਕੀਤਾ ਨਾ ਤੁਹਾਨੂੰ ਬਹੁਤ ਖੁਸ਼ੀ ਹੋਈ ਸੀ ਉਸ ਖੁਸ਼ੀ ਖੁਸ਼ੀ ਚ ਮੈਂ ਤੁਹਾਨੂੰ ਭੋਜਨ ਛਕਾਇਆ ਹੈ ਪਰ ਹੁਣ ਖੁਸ਼ੀ ਇਤਨੀ ਪਰਵਲ ਹੈ ਕਿ ਤੁਹਾਨੂੰ ਛਕਿਆ ਹੋਇਆ ਭੋਜਨ ਵੀ ਯਾਦ ਨਹੀਂ ਰਿਹਾ ਜੈਦੇਵ ਸੁਣ ਕੇ ਡੰਗ ਰਹਿ ਗਏ ਹੈ ਮੈਂ ਭੋਜਨ ਛਕਿਆ ਔਰ ਗੀਤ ਗੋਵਿੰਦ ਸੰਪੂਰਨ ਹੋ ਗਿਆ ਹਾਂ ਸੰਪੂਰਨ ਹੋ ਗਿਆ ਤੁਸੀਂ ਖੁਦ ਤੇ ਕਹੇ ਔਰ ਉਹ ਦੋਲੈ ਨਾ ਤੁਸੀਂ ਸੁਨਹਿਰੀ ਸਿਆਹੀ ਦੇ ਨਾਲ ਲਿਖਿਆ ਨੇ ਮੈਂ ਖੁਦ ਵੇਖਿਆ ਨੇ ਭੱਜੇ ਹੋਏ ਜੈ ਰੇਵ ਗਏ ਗ੍ਰੰਥ ਨੂੰ ਖੋਲ ਲੈਨੇ ਵਾਕਈ ਗ੍ਰੰਥ ਸੰਪੂਰਨ ਦੋ ਪੰਕਤੀਆਂ ਸੁਨੇਰੀ ਸਿਆਹੀ ਨਾਲ ਲਿਖੇ ਹੋਇਆ ਨੇ ਅੱਖਰ ਪਰ ਪ੍ਰਤੀਤ ਕਰ ਹੋਏ ਵਿਸਮਾਦ ਨਾ ਅੰਗ ਸਮਾਵੇ ਜੈਸੇ ਇਸ ਪੰਕਤੀ ਨੂੰ ਪੜਦੇ ਨੇ ਵਿਸਮਾਦ ਘਰ ਦੇ ਚਲੇ ਗਏ ਅਰਚਜਤਾ ਤੇ ਰਹਸ ਦੇ ਚਲੇਨ ਹੋ ਗਏ ਇੱਕਦਮ ਆਗ ਤੇ ਸਰੂਰਤਾਰੀ ਹੋਇਆ ਅਰਦਾਸ ਕੀਤੀ हे त्रिभुवन धनी हे परिपूर्ण परमात्मा तू मेरे दिमाग ਵਿੱਚ ਹੀ ਥੋੜੀ ਸ਼ਕਤੀ ਪਾ ਦਿੰਦਾ ਕਿ ਮੈਂ ਆਪ ਲਿਖ ਲੈਂਦਾ ਇਹ ਖੇਚਲਾ ਤੁਸੀਂ ਕਿਉਂ ਕੀਤੀਆਂ ਤਾਂ ਕਹਿੰਦੇ ਨੇ ਅਲਹਾਮ ਹੋਇਆ ਆਕਾਸ਼ ਬਾਣੀ ਹੋਈ ਅੰਤਰਾਤਮਾ ਬੋਲੀ ਜੈ ਦੇਵ ਜਾਣ ਬੁਝ ਕੇ ਅਸੀਂ ਤੇਰੇ ਦਿਮਾਗ ਵਿੱਚ ਇਹ ਕਮੀ ਪਾਈ ਖੁਦ ਲਿਖੀਆਂ ਤਾਂ ਕਿ ਤੈਨੂੰ ਕਿਦਰੇ ਅਹੰਕਾਰ ਨਾ ਹੋ ਜਾਏ ਕਿ ਇਤਨੇ ਵੱਡੇ ਗ੍ਰੰਥ ਦੀ ਰਚਨਾ ਮੈਂ ਕੀਤੀ ਹੈ ਇਸ ਦਾ ਕਰਤਾ ਮੈਂ ਹਾਂ ਤੇ ਜਦ ਵੀ ਕਿਸੇ ਭਗਤ ਨੂੰ ਇਸ ਪ੍ਰਕਾਰ ਦਾ ਅਹੰਕਾਰ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਕਰਤਾ ਮੰਨ ਲੈਂਦਾ ਹੈ ਮੇਰੇ ਨਾਲੋਂ ਉਸ ਦਾ ਸੰਬੰਧ ਟੁੱਟ ਜਾਂਦਾ ਹੈ ਤੇ ਤੂੰ ਮੈਨੂੰ ਇਤਨਾ ਪਿਆਰਾ ਲੱਗੇਂ ਮੈਂ ਨਹੀਂ ਚਾਹੁੰਦਾ ਸੀ تیرے تیرے کوئی وت ہوئے بار بار دھنواد پربو لکھ لکھ تیرا شکر اج پتا چلیا جو میں بول تیری شکتی جو تیری شکتی ہے جو میں دا اے بھی تیری شکتی ہے جو میں دا اے بھی تیری طاقت ہے اور جو میں سوچ دا हे प्रभु एवी तेरी शक्ति है वास्तवक मेरे रोम-रोम देच तू ही काम कर रहे हैं। हैं। है तू ही बसे है तू ही रमेया श्री जयदेव जी महाराजदाई ए गीत गोविंद नामक ग्रंथ भगतां दी दुनियाच बहुत ही प्रसिद्ध है और इन्नू पढ़-पढ़ के भगतजन आनंद लेंदे ने गीत गोविंद दे कुछ हिस्से बकायदा प्रकाशित हो चुके ने और इना गीतां देच भक्ति भाव ज्ञान वैराग्य सब कुछ दैवी गुण समोदत्तने भगत श्री जयदेव जी महाराज ने गुरु ग्रंथ साहिब जी महाराज ਦੇ ਵਿੱਚ ਆਪ ਦਾ ਇੱਕ ਸੰਸਕ੍ਰਿਤ ਦੇ ਵਿੱਚ ਬੜਾ ਹੀ ਸੁਣਾ ਪਦਾ ਉਚਾਰਨ ਕੀਤਾ ਹੋਇਆ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਜਰੀ ਰਾਗ ਦੇ ਅੰਦਰ ਦਰਜ ਹੈ ਇਸ ਪਦੇ ਰੀਆਂ ਅਸਥਾਈ ਪੰਕਤੀਆਂ ਇਹ ਨੇ केवल राम नाम मनोरमं ਬਦ ਅਮਰਤ ਤਤਮયੰ ਹੇ ਮਨ ਕੇਵਲ ਰਾਮ ਨਾਮ ਦਾ ਰਵਣ ਕਰ ਤੇ ਉਸ ਦੇ ਹੀ ਅਮਰਤ ਸਰੂਪ ਦਾ ਪਾਨ ਕਰ। ਰਾਮ ਕੌਣ? ਰਾਮ ਕੈਸਾ ਹੈ? ਕਿਸ ਰਾਮ ਦਾ ਅਮਰਤ ਪਾਨ ਕਰੀਏ? ਕਿਸ ਰਾਮ ਦਾ ਚੰਤਨ ਕਰੀਏ? ਕਿਸ ਰਾਮ ਦੇ ਸੁਰਤलीन ਕਰੀਏ? ਤੋਂ ਉਸ ਰਾਮ ਦੀ ਆਤਿ ਤਸ਼ਰੀਕ ਕਰ ਦੇਣੇ। ਉਸ ਰਾਮ ਦੀ ਆਪ ਵਿਆਖਿਆ ਕਰਦੇ ਨੇ ਇਸ ਪਦੇ ਦੇ ਵਿੱਚ ਪਰਮਾਦ ਪੁਰਖ ਮਨੋ ਪਿਮੰਗ ਸਤਿਆ ਦੇ ਭਾਵ ਰਤਨ ਪਰਮਦ ਭੂਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਗਤਨ ਪਰਮਾਦ ਜੋ ਪਰਮ ਆਦ ਹੈ ਅਨਾਦੀ ਹੈ ਜਿਸ ਦਾ ਮੂਲ ਨਹੀਂ ਲੱਭਿਆ ਜਾ ਸਕਦਾ ਔਰ ਜੋ ਸਭ ਦਾ ਮੂਲ ਹੈ ਜਿਹਦੀ ਬੁਨਿਆਦ ਦਾ ਕੋਈ ਪਤਾ ਨਹੀਂ ਜੋ ਸਭ ਦੀ ਬੁਨਿਆਦ ਹੈ ਜੋ ਸਬ ਦੀ ਜੜ ਜੋ ਸਬ ਦਾ ਆਧਾਰ ਹੈ ਐਸਾ ਜਿਹੜਾ ਬ੍ਰਹਮ ਹੈ ਉਹ ਅਨਾਦੀ ਹੈ ਪਰਮਾਤ ਪੁਰਖ ਉਹ ਫਿਰ ਪੂਰੇ ਹੋਇਆ ਹੈ ਪੁਰਖ ਤਮਰਾ ਪੁਰੀ ਪੁਰੀ ਬਸੰਤਾ ਸਾ ਪੁਰਖਾ ਜੋ ਪੁਰੀਆਂ ਪੁਰੀਆਂ ਵਿੱਚ ਰਮਿਆ ਆਇਆ ਹੈ ਵਿਆਪਕ ਹੈ ਉਹ ਪੁਰਖ ਹੈ ਪਰਮਾਤ ਪੁਰਖ ਮਨੋਪਿਮਨ ਮਨੋਪਮਾਤੋ ਰਹਤ ਹੈ ਦਰਸਲ ਮਨ ਆਪਣੇ ਅਨੁਭਵ ਦੇ ਵਿੱਚ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਨਹੀਂ ਲਿਆ ਸਕਦਾ ਮਨ ਪੂਰਨ ਤੌਰ ਤੇ ਜਿਸ ਨੂੰ ਸੋਚ ਨਹੀਂ ਸਕਦਾ ਮਨ ਜਿਸ ਦੀ ਪੂਰਨ ਤੌਰ ਤੇ ਕਲਪਨਾ ਨਹੀਂ ਕਰ ਸਕਦਾ ਤੇ ਜਿਸ ਦੀ ਮਨ ਹੀ ਕਲਪਨਾ ਨਹੀਂ ਕਰ ਸਕਦਾ ਉਹਨੂੰ ਜ਼ਬਾਨ ਨਾਲ ਕਥਨ ਕਰਨਾ ਤੇ ਬਹੁਤ ਔਖਾ ਉਹਨੂੰ ਅੱਖਾਂ ਨਾਲ ਤੇ ਦੇਖਣਾ ਬਹੁਤ ਔਖਾ ਕਿਉਂ ਕਿ ਅੱਖਾਂ ਜਿੱਥੋਂ ਤੱਕ ਦੇਖਦੀਆਂ ਨੇ ਉਸ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਜ਼ਬਾਨ ਜਿੱਥੇ ਤੱਕ ਕਥਨ ਕਰਦੀ ਹੈ ਉੱਥੋਂ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਕੰਨ ਜਿੱਥੇ ਤੱਕ ਸੁਣ ਸਕਦੇ ਨੇ ਉਸ ਤੋਂ ਵੀ ਜ਼ਿਆਦਾ ਕਲਪਨਾ ਮਨ ਕਰ ਸਕਦਾ ਹੈ। ਕਲਪਨਾ ਦੀ ਪ੍ਰਵਾਸ ਬੜੀ ਬੁਲੰਦ ਹੈ। ਕਲਪਨਾ ਬਹੁਤ ਦੂਰ ਤੱਕ ਚਲੀ ਜਾਂਦੀ ਹੈ। ਪਰ ਸ਼੍ਰੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਚਾਹੇ ਕਲਪਨਾ ਦੀ ਪ੍ਰਵਾਸ ਕਿਤਨੀ ਉੱਚੀ ਕਿਉਂ ਨਾ ਹੋਵੇ? ਕਿਤਨੀ ਦੂਰ ਦੀ ਕਿਉਂ ਨਾ ਹੋਵੇ? ਕਿਤਨੀ ਗਹਿਰੀ ਕਿਉਂ ਨਾ ਹੋਵੇ? फिर भी परमात्मा मेरी कल्पना ਵਿੱਚ ਨਹੀਂ ਆਉਂਦਾ ਉਹ ਕਿਸੇ ਦੀ ਕਲਪਨਾ ਵਿੱਚ ਨਹੀਂ ਆਉਂਦਾ ਮਨ ਦੀ ਸੋਚ ਤੋਂ ਪਰੇ ਮਨ ਦੇ ਵਿਚਾਰ ਤੋਂ ਪਰੇ ਇਸ ਵਾਸਤੇ ਆਪ ਕਹਿੰਦੇ ਨੇ ਮਨੋ ਭਿਮੰ ਮਨੋ ਉਪਮਾ ਤੋਂ ਰਹਿਤ ਹੈ ਪਰਮਾਤਮਾ ਪੁਰਖ ਮਨੋ ਭਿਮੰ ਸਤਿ ਆਦੇ ਭਾਵ ਰਤਨ ਉਹ ਸਤ ਚਿਤ ਆਨੰਦ ਆਦਿਕ ਭਾਵਾਂ ਦੇ ਨਾਲ ਰਤਿਆ ਹੈ ਉਹ ਸਤ ਹੈ ਉਹ ਚਿਤ ਪ੍ਰਕਾਸ਼ਮਈ ਹੈ ਔਰ ਉਹ ਆਨੰਦ ਸਰੂਪ ਹੈ ਇੱਕ ਪੰਕਤੀ ਦੇ ਰਾਮ ਦੀ ਵਿਆਖਿਆ ਉਹ ਇੰਜ ਕਰਦੇ ਨੇ ਪਰਮਾਤਮਾ ਪੁਰਖ ਮਨੋਪਿਮੰ ਸਤਿ ਆਦੇ ਭਾਵ ਰਤਨ ਪਰਮ ਅਦਭੁਤਨ ਪਰਮ ਅਦਭੂਤ ਰੂਪ ਹੈ ਪਰਮ ਅਸ਼ਰਜ ਰੂਪ ਹੈ ਮਨੁੱਖ ਉੱਥੇ ਅਸ਼ਰਜ ਹੋ ਜਾਂਦਾ ਹੈ ਹੈਰਾਨ ਹੋ ਜਾਂਦਾ ਹੈ ਬਿਸਮਾਦ ਹੋ ਜਾਂਦਾ ਹੈ ਜਿਹਨੂੰ ਵੇਖੇ ਤੇ ਪੂਰਾ ਵੇਖ ਨਾ ਸਕੇ ਜਿਹਨੂੰ ਸੋਚੇ ਤੇ ਪੂਰਾ ਸੋਚ ਨਾ ਸਕੇ ਔਰ ਜਿਸ ਨੂੰ ਚਖੇ ਤੇ ਪੂਰਾ ਸਵਾਦ ਨਾ ਮਾਣ ਸਕੇ ਫਿਰ ਵੀ ਉਹ ਬਚ ਰਹਿ ਜਿਹਨੂੰ ਸੁਣੇ ਤੇ ਫਿਰ ਵੀ ਪੂਰਾ ਨਾ ਸੁਣ ਸਕੇ ਉੱਥੇ ਬਿਸਮਾਰਤ ਦਾ ਤਾਰੀ ਹੋਣਾ ਕੁਦਰਤੀ ਗੱਲ ਹੈ ਉੱਥੇ ਅਸ਼ਰਜਤਾ ਤੇ ਰਹਿਸ ਦਾ ਪੈਦਾ ਹੋਣਾ ਕੁਦਰਤੀ ਗੱਲ ਹੈ ਕਹਿੰਦੇ ਨੇ ਇੱਕ ਬੱਚਾ ਰਹਿਸ ਵਿੱਚ ਜੀਉਂਦਾ ਹੈ ਇੱਕ ਕਵੀ ਰਹਿਸ ਵਿੱਚ ਜੀਉਂਦਾ ਹੈ ਇੱਕ ਸੰਤ ਰਹਸ ਦੇ ਚੀਨ ਹੁੰਦਾ ਹੈ ਅਜੋਕਾ ਸਮਾਂ ਚੁਕੇ ਇਸ ਢੰਗ ਦਾ ਬਤੀਤ ਹੋ ਰਿਹਾ ਹੈ ਕਿ ਹਰ ਮਨੁੱਖ ਐਸਾ ਕਹਿੰਦਾ ਮੈਂ ਸਭ ਕੁਝ ਜਾਣਦਾ ਚਾਹੇ ਕੁਝ ਵੀ ਨਹੀਂ ਜਾਣਦਾ ਮੈਂ ਤੇ ਸਭ ਕੁਝ ਵੇਖ ਲਿਆ ਮੈਂ ਤੇ ਸਾਰਾ ਸੁਣ ਲਿਆ ਮੈਂ ਉਸ ਨੂੰ ਪੂਰਨ ਤੌਰ ਤੇ ਸੋਚ ਲਿਆ ਅਗਰ ਐਸਾ ਕੋਈ ਦਾਵਾ ਕਰੇ ਤਾਂ ਅਚਰਜਤਾ ਨਹੀਂ ਪੈਦਾ ਹੁੰਦੀ ਰਹਸ ਨਹੀਂ ਪੈਦਾ ਹੁੰਦਾ ਬਿਸਮਾਹਤ ਨਹੀਂ ਪੈਦਾ ਹੁੰਦਾ ਤੇ ਇਸ ਤਰ੍ਹਾਂ ਦਾ ਦਾਵਾ ਕਰਨ ਵਾਲੇ ਅਜੋਕੇ ਸਮੇਂ 'ਚ ਬਹੁਤ ਜ਼ਿਆਦਾ ਨਹੀਂ ਕਿਉਂਕਿ ਅੱਜ ਦੇ ਸਮੇਂ 'ਚ ਜਿੰਨੇ ਕਾਲਜ ਨੇ ਜਿੰਨੇ ਵਿਦਿਆਲੇ ਨੇ ਇਹ ਪਹਿਲੇ ਨਹੀਂ ਸੀ ਅਜੋਕੀ ਵਿੱਦਿਆ ਨੇ ਭਾਵੇਂ ਕੁਝ ਦਿੱਤਾ ਹੈ ਜਾਂ ਨਹੀਂ ਲੇਕਿਨ ਰਹਸ ਨੂੰ ਖਤਮ ਜ਼ਰੂਰ ਕੀਤਾ ਹੈ ਵਿਸਮਾਦ ਨੂੰ ਖਤਮ ਜ਼ਰੂਰ ਕੀਤਾ ਹੈ ਮਨੁੱਖ ਵੀ ਦੁਨੀਆ ਦੇ 'ਚ ਜੋ ਇੱਕ ਵਿਸਮਾਦ ਸੀ ਰਹਸ ਸੀ ਉਹ ਖਤਮ ਹੋ ਗਈ ਉਹ ਅੱਜ ਦੇਖਣ ਨੂੰ ਨਹੀਂ ਮਿਲਦਾ ਹਾਂ ਬੱਚੇ ਕੋਲ ਇਬਸਮਾਦ ਹੈ ਅਜੇ ਅਬੋਧ ਹੈ ਉਸਦਾ ਬਿਸਮਾਦ ਅਬੋਧ ਅਵਸਥਾ ਤੇ ਖੜਾ ਹੈ ਅਚੇਤ ਅਵਸਥਾ ਤੇ ਖੜਾ ਹੈ ਫਿਰ ਕਵੀ ਕਹੋ ਬਿਸਮਾਦ ਹੈ ਜਾਂ ਇਨ ਕਹਿ ਲੋ ਕਵਤਾ ਦਾ ਜਨਮ ਹੀ ਬਿਸਮਾਦ ਤੋਂ ਹੁੰਦਾ ਹੈ ਕਵਤਾ ਦਾ ਜਨਮ ਹੀ ਰਹਿਸ ਤੋਂ ਹੁੰਦਾ ਹੈ ਤੋ ਕਵੀ ਰਹਿਸਵਾਦੀ ਹੁੰਦੇ ਨੇ ਸੰਤ ਰਹਿਸਵਾਦੀ ਹੁੰਦੇ ਨੇ ਉਹ ਜੋ ਕੁਝ ਵੀ ਵੇਖਦੇ ਨੇ ਉਹ ਐਸਾ ਮਹਿਸੂਸ ਕਰਦੇ ਨੇ ਕਿ ਇੱਕ ਰੇਤ ਦੇ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਵੇਖਣਾ ਬੜਾ ਉਖ ਹੈ ਕਿਉਂਕਿ ਉਹ ਵੀ ਆਪਣੇ ਵਿੱਚ ਬਹੁਤ ਕੁਝ ਛੁਪਾਈ ਬੈਠਾ ਹੈ ਬਹੁਤ ਕੁਝ ਛੁਪਾਈ ਬੈਠਾ ਹੈ ਸੂਰਜ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਇੱਕ ਦਰਖਤ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਪੱਤੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਉਹਦੇ ਵਿੱਚ ਵੀ ਬਹੁਤ ਕੁਝ ਛੁਪਿਆ ਹੋਇਆ ਹੈ ਬਹੁਤ ਕੁਝ ਗੋਪਤ ਹੈ ਬਹੁਤ ਕੁਝ ਸੂਖਸ਼ਮ ਹੈ ਤਾਂ ਜੈਸੇ ਇਹ ਬੋਧ ਹੁੰਦਾ ਹੈ ਬਹੁਤ ਕੁਝ ਸੂਖਮ ਛੁਪਿਆ ਹੋਇਆ ਹੈ ਜੋ ਮੈਂ ਨਹੀਂ ਦੇਖ ਸਕਦਾ ਬਹੁਤ ਕੁਝ ਅਦ੍ਰਿਸ਼ ਹੈ ਤੋਂ ਰਹਿਸ ਪੈਦਾ ਹੋ ਜਾਂਦਾ ਹੈ ਫਿਰ ਬਿਸਮਾਤ ਮੰਡਲ ਤਾਰੀ ਹੋ ਜਾਂਦਾ ਹੈ ਤੋਂ ਕਦੀ ਬਿਸਮਾਤ ਵਿੱਚ ਜੀਵਦੇ ਨਹੀਂ ਸੰਤ ਬਿਸਮਾਤ ਵਿੱਚ ਜੀਵਦੇ ਨੇ ਭਗਤ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਦ ਭੁਤਨਨ ਉਹ ਪਰਿਪੂਰਨ ਪਰਮਾਤਮਾ ਪਰਮ ਅਸ਼ਚਰਜ ਰੂਪ ਹੈ ਪ੍ਰਕਿਰਤ ਪਰਮ ਉਹ ਪ੍ਰਕਿਰਤੀ ਤੋਂ ਪਰੇ ਹੈ ਕਹਿੰਦੇ ਨੇ ਰਵਿੰਦਰਨਾਥ ਟੈਗੋਰ ਸਾਗਰ ਤੋਂ ਈਸ਼ਾਨ ਕਰਕੇ ਵਾਪਸ ਆ ਰਹੇ ਨੇ ਰਸਤੇ ਦੇ ਵਿੱਚ ਇੱਕ ਗੰਦਗੀ ਦਾ ਢੇਰ ਪਿਆ ਹੈ ਸਵੇਰ ਦਾ ਵਕਤ ਹੈ ਸੂਰਜ ਦੀਆਂ ਕਿਰਨਾਂ ਉਸ ਗੰਦਗੀ ਦੇ ਢੇਰ ਨੂੰ ਛੂ ਰਹੀਆਂ ਨੇ ਇਹ ਸਾਰਾ ਦ੍ਰਿਸ਼ ਵੇਖ ਕੇ ਰਵਿੰਦਰਨਾਥ ਟੈਗੋਰ ਨੱਚ ਉੱਠੇ ਕਹਿਣ ਲੱਗੇ हे ਪ੍ਰਭੂ ਤੇਰੀ ਅਸ਼ਰਜਤਾ ਜੋ ਮੇਰੇ ਤੇ ਅੱਜ ਪ੍ਰਗਟ ਹੋਈ ਏ ਓਏ ਕਿ ਮੈਂ ਤੇਰੀ ਨਿਰਲੇਪਤਾ ਦਾ ਗਿਆਨ ਹਾਸਲ ਕਰ ਲਿਆ ਹੈ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂ ਰਹੀ ਨੇ ਫਿਰ ਵੀ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ ਫਿਰ ਵੀ ਸੂਰਜ ਗੰਦਾ ਨਹੀਂ ਹੋ ਰਿਹਾ ਤੂੰ ਮੇਰੇ ਗੰਦੇ ਸਰੀਰ ਦੇ ਰੋਮ-ਰੋਮ ਵਿੱਚ ਬੈਠਾ ਹੈ ਫਿਰ ਵੀ ਤੂੰ ਗੰਦਾ ਨਹੀਂ ਹੈ ਤੂੰ ਨਿਰਲੇਪ ਹੈ ਪ੍ਰਕਿਰਤੀ ਤੋਂ ਪਰੇ ਸਭ ਕੁਝ ਤੇ ਵਿੱਚ ਹੈ ਸਭ ਕੁਝ ਤੇ ਦੂਰ ਹੈ ਸਦਕੇ ਮਤ ਸਭ ਹਉਤੇ ਬਾਹਰ ਸਾਰਿਆਂ ਦੇ ਇਸ ਤੋਂ ਹੈ ਪਰ ਫਿਰ ਵੀ ਸਾਰਿਆਂ ਤੋਂ ਬਾਹਰ ਹੈ ਨਿਰਲੇਪ ਹੈ ਤੋ ਸ਼੍ਰੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਦ ਭੁਤਨ ਪਰਕ੍ਰਿਤ ਭਰਨ ਜਦ ਚਿੰਤ ਸਰਵਗਤਨ ਜਿਸ ਦਾ ਚਿੰਤਨ ਕਰਨ ਦੇ ਨਾਲ ਸਰਵ ਪ੍ਰਕਾਰ ਦੀਆਂ ਗਤੀਆਂ ਪ੍ਰਾਪਤ ਹੋ ਜਾਂਦੀਆਂ ਹਨ ਹਰ ਪਾਸੇ ਦੀ ਗਤੀ ਮਨੁੱਖ ਕਰ ਲੈਂਦਾ ਹੈ ਭਾਵ ਹਰ ਪਾਸੇ ਮਨੁੱਖ ਦੀ ਪਹੁੰਚ ਹੋ ਜਾਂਦੀ ਹੈ ਸਭ ਕੁਝ ਮਨੁੱਖ ਪ੍ਰਾਪਤ ਕਰ ਲੈਂਦਾ ਹੈ ਇਸ ਵਾਸਤੇ ਐਸਾ ਜੋ ਪ੍ਰਮਾਤਮਾ ਹੈ ਪਰਮਾਤਮ ਪਰੁਖ ਮਨੋਪਤਮ ਸਤਿ ਆਦੇ ਭਾਵ ਰਤਨ ਪਰਮ ਅद्भुतਨ ਪਰਕ੍ਰਿਤ ਪਰਨ ਜਤਿੰਤ ਸਰਬਗਤਨ ਕੇਵਲ ਰਾਮ ਨਾਮ ਮਨੋਰਮੰ ਬਦ ਅਮਰਤ ਤਤਮਯੰ ਐਸਾ ਜੋ ਅਮਰਤਮਈ ਰਾਮ ਹੈ ਪ੍ਰਮਾਤਮਾ ਦਾ ਨਾਮ ਹੈ ਉਸ ਨੂੰ ਤੂ ਪਾਨ ਕਰ ਉਸਦੇ ਹੀ ਅਮਰਤ ਸਰੂਪ ਦਾ ਜੋ ਹੈ ਤੂ ਆਨੰਦ ਵਾਂ ਅਗਾ ਚਲ ਕੇ ਇਸੇ ਬਾਰੇ ਰੇ ਰਿਸ਼ੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਨਾਦਨ ਔਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭੈਨ ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਦੇ ਨਾਲ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬੁਢੇਪੇ ਦਾ ਦੁੱਖ ਸਾਡੇ ਰੇਸ਼ਤੇ ਰਿਸ਼ੀ ਮੁਨੀਆਂ ਨੇ ਇਹ ਤਿੰਨ ਦੁੱਖ ਬੜੇ ਪ੍ਰਬਲ ਮੰਨੇ ਨੇ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬ੍ਰਿਧ ਅਵਸਥਾ ਦਾ ਦੁੱਖ ਭਗਤ ਕਬੀਰ ਵੀ ਇਸ ਨੂੰ ਮੰਨ ਗਏ ਨੇ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਦ੍ਰਿਸ਼ੀ ਨਹੀਂ ਕਾਇਆ ਜਬ ਲਗ ਵਿਕਲ ਬਹੀ ਨਹੀਂ ਬਾਣੀ ਭਜ ਲੈ ਰੇ ਮਨ ਸਾਰੰਗ ਪਾਣੀ ਬੁੱਢੇ ਕੋਲ ਤਨ ਤੇ ਹੈ ਪਰ ਕੁਝ ਕਰ ਨਹੀਂ ਸਕਦਾ ਦਿਮਾਗ ਹੈ ਪੂਰਨ ਤੌਰ ਤੇ ਸੋਚ ਨਹੀਂ ਸਕਦਾ ਹੱਥ ਪੈਰ ਹੈਗੇ ਨੇ ਪੂਰਨ ਤੌਰ ਤੇ ਕੁਝ ਕਰ ਨਹੀਂ ਸਕਦੇ ਚੱਲ ਨਹੀਂ ਸਕਦੇ ਇਸ ਵਾਸਤੇ ਬ੍ਰਿਧ ਅਵਸਥਾ ਨੂੰ ਪੂਰਨ ਬ੍ਰਿਧ ਅਵਸਥਾ ਨੂੰ ਰੋਗਮਈ ਅਵਸਥਾ ਕਰਕੇ ਆਖੇ। ਤਾਂ ਸ੍ਰੀ ਜੈਦੇਵ ਜੀ ਮਹਾਰਾਜ ਕਰਨ ਜੇਦਾ ਸਿਮਰਨ ਕਰਨ ਦੇ ਨਾਲ ਨਹੀਂ ਆਉਂਦਾ ਜਨਮ ਦਾ ਦੁੱਖ, ਮਰਨ ਦਾ ਦੁੱਖ ਕਿਉਂਕਿ ਮੁੜ ਕੇ ਜਮਣਾ ਨਹੀਂ, ਤਾਂ ਫਿਰ ਮਰਣਾ ਹੀ ਨਹੀਂ। ਤੇ ਨਹੀਂ ਆਉਂਦਾ ਬੁਢੇਪੇ ਦਾ ਦੁੱਖ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਰੋਗ, ਸੋਗ, ਦੁੱਖ, ਜਰਾ, ਮਰਾ। ਹਰ ਜਨੇ ਨਹੀਂ ਨਿਕਟਾ ਨਹੀਂ ਹਰੀ ਦਾ ਜੋ ਜਨ ਹੈ ਉਹਦੇ ਨੇੜੇ ਇਹ ਜਨਨ ਮਰਨ ਤੇ ਬੁਢੇਪਾ ਜਰਾ ਨਹੀਂ ਆਉਂਦਾ ਹੈ ਇਥੇ ਇੱਕ ਤਰਕ ਖੜੀ ਹੋਵੇਗੀ ਚਲੋ ਜਨਮ ਮਰਨ ਤੋਂ ਭਗਤ ਬਚ ਜਾਂਦਾ ਹੈ ਪਰ ਬੁਢੇਪੇ ਦੇ ਰੋਗ ਤੋਂ ਕਿਸ ਤਰ੍ਹਾਂ ਬਚਦਾ ਹੈ ਇੱਕ ਪੰਕਤੀ ਹੈ ਗੁਰੂ ਗੰਗ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਰਮੁਖ ਕਦੇ ਬੁੱਢੇ ਨਹੀਂ ਜਿਨ ਅੰਤਰ ਸੁਰਤ ਗਿਆਨ ਜਿੱਦੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ ਜਿੱਥੇ ਆਤਮ ਗਿਆਨ ਮੌਜੂਦ ਹੈ ਐਸਾ ਬੰਦਾ ਚਾਹੇ ਸਰੀਰਕ ਤਲ ਤੇ ਬਿਰਧ ਵੀ ਹੋ ਜਾਏ ਪਰ ਉਹਦੀਆਂ ਉਮੰਗਾਂ ਹੁਲਾਸ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਹਦੀ ਚੇਤੇ ਸ਼ਕਤੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਸਦੇ ਚਿਹਰੇ ਦੇ ਉੱਤੇ ਤਾਜ਼ਗੀ ਬਣੀ ਰਹਿੰਦੀ ਏ ਉਸਦੇ ਚਿਹਰੇ ਦੇ ਉੱਤੇ ਆਨੰਦ ਬਣਿਆ ਰਹਿੰਦਾ ਉਹਨੂੰ ਵੇਖ ਕੇ ਕੋਈ ਐਸਾ ਨਹੀਂ ਕਹਿ ਸਕਦਾ ਕਿ ਬੁੱਢਾ ਹੋ ਗਿਆ ਹੈ ਇਹ ਬਿਰਧ ਹੋ ਗਿਆ ਹੈ ਇਹ ਕਮਜ਼ੋਰ ਹੋ ਰਿਹਾ ਹੈ ਨਹੀਂ ਉਸਦਾ ਹੁਲਾਸ ਉਸਦੀ ਉਮੰਗ ਉਸਦੀ ਤੁਰੰਗ ਔਰ ਉਸਦੀ ਚੇਤੇ ਸ਼ਕਤੀ ਦੂਰਨ ਤੌਰ ਤੇ ਕਮ ਕਰ ਦिए ਪ੍ਰਭੂ ਦੀ ਬੰਦਗੀ ਦਾ ਇੱਕ ਮਹਾਨ ਫਲ ਹੈ ਇਸ ਵਾਸਤੇ ਆਤਮਦਰਸੀ ਪੁਰਸ਼ਾਂ ਨੇ ਕਿਹਾ ਕਿ ਨਾਮ ਸਿਮਰਨ ਕਰਨ ਵਾਲੇ ਦੇ ਕੋਲ ਬੁਢੇਪੇ ਦਾ ਰੋਗ ਵੀ ਨਹੀਂ ਆਉਂਦਾ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਣੀ ਸ੍ਰੀ ਜੈਦੇਵ ਜੀ ਮਹਾਰਾਜ ਇਸ ਪਾਵਨ ਪੀਤਰ ਪਦੇ ਦੇ ਚਰਮਾਨ ਕਰਦੇ ਨੇ ਨਾਦਨੋਦ ਜਸਮਰੈਨ ਨਾ ਜਨਮ ਜਰਾਦ ਮਰਨ ਭਯੰ ਇਛਸ ਜਮਾਦ ਪਰਾ ਭਯੰ ਜਸਵ ਸੁਕ੍ਰਿਤ ਕ੍ਰਿਤਨ ਜੇ ਤੈਨੂੰ ਇੱਛਾ ਹੈ ਐ ਬੰਦੇ ਕਿ ਤੂੰ ਜਮਾ ਦਾ ਤਿਸਕਾਰ ਕਰੇ ਜਨਮ ਮਰਨ ਤੋਂ ਬਚੇ ਤਾਂ ਜਸ ਸੁਕ੍ਰਿਤ ਉਸ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਜਸਵ ਸੁਕ੍ਰਿਤ ਕ੍ਰਿਤਨ ਸ਼ੁਭ ਕਰਮ ਕਰ ਤੇ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਭਾਵ ਪ੍ਰਮਾਤਮਾ ਦਾ ਜੋ ਜਸ ਹੈ ਇਹੀ ਸੁਕ੍ਰਿਤ ਹੈ ਇਹੀ ਪੂਰਨ ਤੌਰ ਤੇ ਸ਼ੁਭ ਕਰਮ ਹੈ ਇਸ ਨੂੰ ਤੋਂ ਕਰਮ ਇਸੇ ਇੱਕ ਸ਼ੁਭ ਕਰਮ ਤੋਂ अनेका ਸ਼ੁਭ ਕਰਮ ਜਨਮ ਲੈਂਦੇ ਨੇ ਅਗਰ ਇਹ ਇੱਕ ਸ਼ੁਭ ਕਰਮ ਨਹੀਂ ਤਾਂ ਫਿਰ ਕੁਝ ਵੀ ਸ਼ੁਭ ਨਹੀਂ ਹੈ ਸ਼ੁਭ ਕਰਮ ਉਹ ਹੈ ਜਦ ਹਿਰਦਾ ਸ਼ੁਭ ਦੇ ਨਾਲ ਜੁੜਦਾ ਹੈ ਤਾਂ ਸ਼ੁਭ ਪਰਮਾਤਮਾ ਹੈ ਸ਼ੁਭ ਈਸ਼ਵਰ ਹੈ ਜਦੋਂ ਸ਼ੁਭ ਦਾ ਚੰਤਨ ਕੀਤਾ ਜਾਂਦਾ ਹੈ ਤਾਂ ਹਿਰਦਾ ਸ਼ੁਭ ਹੋ ਜਾਂਦਾ ਹੈ ਤੇ ਜੈਸੇ ਹਿਰਦਾ ਸ਼ੁਭ ਹੁੰਦਾ ਹੈ ਐਸੇ ਹੀ ਮਨੁੱਖ ਸ਼ੁਭ ਚਿੰਤਕ ਬਣ ਜਾਂਦਾ ਹੈ ਉਹ ਹਰ ਇੱਕ ਦੀ ਸ਼ੁਭ ਕਾਮਨਾ ਕਰਦਾ ਹੈ ਤੋ ਹਰ ਇੱਕ ਦਾ ਸ਼ੁਭ ਚਿੰਤਕ ਬਣਦਾ ਪਰ ਸ਼ੁਭ ਹੋਏ বিনা ਸ਼ੁਭ ਚਿੰਤਕ ਹੋਣਾ ਬਹੁਤ ਕਠਨ ਹੈ ਸ਼ੁਭ ਹੋਏ বিনা ਸ਼ੁਭ ਕਾਮਨਾ ਕਰਨੀ ਬਹੁਤ ਔਖੀ ਹੈ ਕਾਮਨਾ ਮੈਲੀਆਂ ਹੋਣ ਗਿਆ ਔਰ ਚਿੰਤਕ ਚਿੰਤਨ ਜੋ ਹੈ ਮਾੜਾਈ ਜੋ ਹੈ ਚਲੇਗਾ ਤੋ ਪਰਿਪੂਰਨ ਪ੍ਰਵਾਤਮਾ ਦਾ ਕਲਿਆਣਕਾਰੀ ਨਾਮ ਉਸ ਦਾ ਜੋ ਸ਼ੁਭ ਕਰਮ ਹੈ ਉਸ ਦਾ ਚਿੰਤਨ ਉਹ ਤੋ ਕਰ ਇਛਸ ਜਵਾਦ ਪ੍ਰਾਭਯੰ ਜਸਵਸ ਸੁਕ੍ਰਿਤ ਕਰਤੰ بہ بھوت بھاؤ سمب پرسن پر من پرسن مدن شری جیو جی مہاراج کہ واپک ہے بہ بوتھ بھاؤ سمب جو ہوں بھی ہے پہلے بھی سی اگا بھی جو ہے ہوئے گا جو ہر سمے موجود ہے ترکالدرسی ہے بہبوت بھاؤ سمبیگ پر من پرسن مدن ਜੋ ਅਤਿੰਤ ਪ੍ਰਸੰਨ ਚਿੱਤ ਹੈ ਜੋ ਅਤਿੰਤ ਪਰਮ ਆਨੰਦ ਦੇ ਚਲੀਨ ਹੈ ਤੂੰ ਉਸ ਦਾ ਹੀ ਕਲਿਆਣਕਾਰੀ ਜਸ ਉਚਾਰਨ ਕਰ ਇਹੀ ਸ਼ੁਭ ਕਰਮ ਹੈ ਇਹੀ ਸ਼ੁਭ ਚਿੰਤਨ ਹੈ ਅਗਾ ਚਲ ਕੇ ਸ਼੍ਰੀ ਜੈਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਰ ਭਗਤ ਨਿਜ ਨਹਿ ਕੇਵਲਾ ਰਿਦ ਕਰਮਣਾ ਬਚਸਾ ਹਰੀ ਦਾ ਭਗਤ ਮਨ ਬਾਣੀ ਸ਼ਰੀਰ ਕਰਕੇ ਪ੍ਰਭੂ ਨਾਲ ਜੁੜਿਆ ਹੋਇਆ ਹੈ

ਐਸਾ ਭਗਤ ਉੱਚਾ ਹੈ ਔਰ ਜਗ ਕਰਨ ਵਾਲਿਆਂ ਤੋਂ ਵੀ ਐਸਾ ਭਗਤ ਉੱਚਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਮੰਨਦੀ ਹੈ ਕਿ ਇਹਨਾਂ ਸਾਰੇ ਕਰਮ ਕਰਨਾ ਤੋਂ ਭਗਤ ਦੀ ਜ਼ਿੰਦਗੀ ਉੱਚੀ ਹੈ ਜੋਗ ਜਗ ਨੈ ਫਲ ਤੁਮ ਮਾਨੋ ਜੋ ਪ੍ਰਭ ਜਸ ਬਿਰਸਰਾਵੇ ਜਿੱਥੇ ਭਗਤ ਪਹੁੰਚੇ ਹੈ ਉੱਥੇ ਜੋਗ ਜਗ ਦੀ ਪਹੁੰਚ ਨਹੀਂ ਹੈ ਦਾਨ ਦੀ ਪਹੁੰਚ ਨਹੀਂ ਹੈ ਇਹ ਸਭ ਕੁਝ ਤੋਂ ਉੱਚਾ ਜੀਵਦਾ ਹੈ ਭਗਤ ਹਰ ਭਗਤ ਨੇ ਜਨਹਿ ਕੇਵਲਾ ऋत कर्मणा बचसा जोगेन केंग जगेने केंग दानेने केंग तपसा इस पदे दे अखिर विच आप कहंदे ने गोविंद गोविंद देत जप्नर सकल सिद्ध पदम जयदेव आयो तसु पटंग भवभूत सर्वगतम गोविंद गोविंद दा ए मनुख जाप कर और इस तरह जाप कर देइ तेनु सारी गतियां दी प्राप्ति होवेगी ਤੈਨੂੰ ਸਭ ਕੁਝ ਦੀ ਪ੍ਰਾਪਤੀ ਹੋਵੇਗੀ ਗੋਬਿੰਦ ਦੇ ਚਿੰਤਨ ਦੇ ਚ ਹੀ ਸੰਸਾਰ ਦੇ ਸੁਖ ਨੇ ਪਰਮਾਰਥ ਦੇ ਸੁਖ ਨੇ ਗੋਬਿੰਦ ਦੇ ਸਿਮਰਨ ਦੇ ਚ ਹੀ ਲੋਕ ਸਵਰ ਜਾਂਦਾ ਹੈ ਪਰਲੋਕ ਸੋਹੇਲਾ ਹੋ ਜਾਂਦਾ ਹੈ